ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਆਪਣੇ ਵੱਡੇ ਕਾਫਲੇ ਨਾਲ ਹਲਕਾ ਵਿਧਾਨ ਸਭਾ ਹਲਕਾ ਸਮਰਾਲਾ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਵੀ ਲੋਕ ਸਭਾ ਹਲਕਾ ਫਤਿਹਗੜ੍ਹ ਸੋ ਤੋਂ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ। ਆਪਣੇ ਵੱਡੇ ਕਾਫਲੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਲਕਾ ਸਮਰਾਲਾ ਵਿਖੇ ਪਹੁੰਚੇ, ਜਿੱਥੇ ਕਿ ਲੋਕਾਂ ਦਾ ਭਰਵਾਂ ਇਕੱਠ ਦੇਖਣ ਨੂੰ ਮਿਲਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਵਰਕਰ, ਪ੍ਰਧਾਨ ਅਤੇ ਵਲੰਟੀਅਰਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਵਿੱਚ ਉਹ ਕੰਮ ਕੀਤੇ ਹਨ ਜੋ ਪਿਛਲੇ ਕਈ ਸਾਲਾਂ ਤੋਂ ਨਹੀਂ ਹੋਏ। ਇਸ ਮੌਕੇ ਜਦੋਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਸਮਰਾਲਾ ਵਿਖੇ ਪਹੁੰਚੇ ਤਾਂ ਉੱਥੇ ਪਹੁੰਚਣ ਤੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ, ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਫਤਿਹਗੜ੍ਹ ਤੋਂ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਅਤੇ ਹੋਰ ਚੇਅਰਮੈਨ, ਵਾਈਸ ਚੇਅਰਮੈਨ, ਪਾਰਟੀ ਪ੍ਰਧਾਨਾਂ ਨੇ ਇੱਥੇ ਪਹੁੰਚਣ ਤੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ। ਇਸ ਮੌਕੇ ਹਲਕਾ ਸਾਹਨੇਵਾਲ ਦੇ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਵੀ ਆਪਣੇ ਵੱਡੇ ਕਾਫਲੇ ਨਾਲ ਹਲਕਾ ਸਮਰਾਲਾ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜੀ ਆਇਆਂ ਕਿਹਾ। ਇਸ ਮੌਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਗੱਡੀ ਵਿੱਚ ਬੈਠ ਕੇ ਹਲਕਾ ਸਮਰਾਲਾ ਵਿਖੇ ਰੋਡ ਸ਼ੋਅ ਕੀਤਾ ਅਤੇ ਅਤੇ ਆਏ ਹੋਏ ਲੋਕਾਂ ਨੂੰ ਕਿਹਾ ਕਿ ਇੱਕ ਤਰੀਕ ਨੂੰ ਝਾੜੂ ਵਾਲਾ ਬਟਨ ਦਬਾ ਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਓ।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News। ਜਿਵੇਂ ਜਿਵੇਂ ਲੋਕ ਸਭਾ ਦੇ ਇਲੈਕਸ਼ਨ ਨੇੜੇ ਆ ਰਹੇ ਹਨ, ਹਰ ਕੋਈ ਆਪਣੇ ਕੈਂਡੀਡੇਟ ਨੂੰ ਜਿਤਾਉਣ ਦੇ ਲਈ ਪੱਬਾਂ ਭਾਰ ਹੋਇਆ ਪਿਆ ਹੈ। ਇਸੇ ਤਰ੍ਹਾਂ ਮਾਛੀਵਾੜਾ ਹਲਕਾ ਸਮਰਾਲਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਪਹਿਲੀ ਫੇਰੀ ਆ ਤੇ ਉਹ ਆਪਣੇ ਲੋਕ ਸਭਾ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਜੀ ਨੂੰ ਉਹਨਾਂ ਦੇ ਹੱਕ ਦੇ ਵਿੱਚ ਲੋਕਾਂ ਨੂੰ ਸੰਬੋਧਨ ਕਰਨ ਆਇਆ ਵੀ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਭੇਜੋ, ਕਿਉਂਕਿ ਉਹਨਾਂ ਨੇ ਇੱਕ ਪੰਜਾਬ ਦੇ ਵਿੱਚ ਨਾਅਰਾ ਲਾਇਆ ਤੇਰਾਂ ਜ਼ੀਰੋ ਤੇ ਪੰਜਾਬ ਬਣੂਗਾ ਹੀਰੋ। ਇਹ ਤਾਂ ਹੁਣ ਲੋਕਾਂ ਨੇ ਫਤਵਾ ਦੇਣਾ ਵੀ ਹਾਂਜੀ ਵੀ ਤੇਰਾਂ ਜ਼ੀਰੋ ਆਉਂਦੀ ਆ ਜਾਂ ਕਿੰਨੀਆਂ ਸੀਟਾਂ ਆਉਂਦੀਆਂ ਨੇ ਕਿਸ ਪਾਰਟੀ ਨੂੰ। ਤੇ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਵਰਕਰ ਨੇ ਉਰੇ ਖੜ੍ਹੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਉਹ ਕਿੱਥੋਂ ਆਏ ਨੇ ਤੇ ਵੀ ਜਿਹੜੀ ਇਹ ਰੈਲੀ ਆ ਵੀ ਕੀ ਮੋਟਿਵ ਨਾਲ ਵੀ ਉਹਨਾਂ ਦਾ ਇੱਥੇ ਆਉਣ ਦਾ ਮਕਸਦ ਕੀ ਆ। ਮੇਨ ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਉਰੇ ਤੁਸੀਂ ਅੱਜ ਆਏ ਹੋ ਰੈਲੀ ਦੇ ਵਿੱਚ, ਕੀ ਸਿਸਟਮ ਹੈ, ਕਾਹਤੋਂ ਵੀ ਕੀ ਕਾਹਤੋਂ ਆਏ ਹੋ?
ਅਸੀਂ ਗੁਰਪ੍ਰੀਤ ਸਿੰਘ ਜੀਪੀ ਵਾਸਤੇ ਆਏ ਹਾਂ ਜੀ। ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਇਸ ਵਾਰ ਲੋਕ ਸਭਾ ਦੀਆਂ ਲੈ ਕੇ ਜਾਵਾਂਗੇ ਜੀ, ਕਿਉਂਕਿ ਅਸੀਂ ਬਿਜਲੀ ਦੇ ਬਿੱਲ ਕੋਈ ਵਰਗ ਗਰੀਬ ਨਹੀਂ ਦੇਖਿਆ, ਏ ਤੋਂ ਲੈ ਕੇ ਜ਼ੈਡ ਤੱਕ ਸਾਰੇ ਵਰਗ ਨੂੰ ਅਸੀਂ ਬਿਜਲੀ ਮਾਫ ਕੀਤੀ ਆ। ਛੇ ਸੌ ਯੂਨਿਟ ਸਾਰੇ ਵਰਗ ਨੂੰ ਮਾਫ ਆ। ਜ਼ਿਮੀਂਦਾਰ ਭਰਾਵਾਂ ਨੇ ਪਿਛਲੇ ਦੋ ਸਾਲ ਦੇ ਵਿੱਚ ਜਨਰੇਟਰ ਚਲਾ ਕੇ ਤੇਲ, ਇੰਜਣ ਫੂਕ ਕੇ ਤੇਲ ਨਹੀਂ ਲਾਇਆ, ਇੱਕ ਵੀ ਤੇਲ ਦਾ ਲੀਟਰ ਉਹਨਾਂ ਦਾ ਜਲਿਆ ਨਹੀਂ ਹੈਗਾ। ਧਾਨਾਂ ਦੇ ਵੇਲੇ ਸਾਰੀ ਸਰਕਾਰ ਨੇ ਬਿਜਲੀ ਦਿੱਤੀ ਆ ਸਾਰੇ ਲੋਕਾਂ ਦਾ। ਕਈ ਸਾਡੇ ਪਿੰਡ ਦੇ ਕਿਸਾਨ ਨੇ ਨੌ ਨੌ ਲੱਖ ਰੁਪਏ ਡੀਜ਼ਲ ਦਾ ਬਚਿਆ ਉਹਨਾਂ ਦਾ। ਸਾਰਾ ਕਿਸਾਨ ਦਾ ਭਾਈਚਾਰਾ ਵੀ ਸਾਡੇ ਨਾਲ ਇਸ ਵਾਰ, ਤੇ ਜਿਹੜੇ ਹੋਰ ਭਾਈਚਾਰੇ ਨੇ ਉਹ ਤਾਂ ਸਾਡੇ ਨਾਲ ਹੈਗੇ ਹੈਗੇ ਨੇ। ਤੇ ਦਿਨ ਦੇ ਵਿੱਚ ਲਾਈਟ ਆਉਂਦੀ ਰਹੀ ਆ, ਰਾਤ ਨੂੰ ਲਾਈਟ ਨਹੀਂ ਦਿੱਤੀ। ਨਹੀਂ ਪਹਿਲੀਆਂ ਸਰਕਾਰਾਂ ਰਾਤ ਨੂੰ ਲਾਈਟ ਦਿੰਦੀ ਸੀ ਦੋ ਵਜੇ।
ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਪਿੰਡ ਛੌੜੀਆਂ ਤੋਂ ਆਏ ਹਾਂ ਜੀ।
ਕਿ ਕਿਹੜੇ ਐਮ ਐਲ ਏ ਸਾਹਿਬ, ਕਿਹੜੇ ਵੱਲੋਂ ਐਮ ਐਲ ਏ ਸਾਹਿਬ ਵੱਲੋਂ?
ਆਪਣੇ ਜਗਤਾਰ ਸਿੰਘ ਦਿਆਲਪੁਰਾ ਜੀ, ਐਮ ਐਲ ਏ ਆਪਣਾ ਹਲਕਾ ਸਮਰਾਲਾ ਜੀ।
ਹਾਂ ਹਾਂ ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ ਜੀ?
ਗੁਰਵਿੰਦਰ ਸਿੰਘ ਜੀ, ਛੌੜੀਆਂ ਬੇਟ ਤੋਂ।
ਕਿੱਥੋਂ ਆਏ ਜੀ? ਹਾਂਜੀ, ਅੱਜ ਆਏ ਹੋ ਜੀ, ਕੀ ਮੋਟਿਵ ਨਾਲ ਆਏ ਹੋ ਜੀ ਉਰੇ?
ਅਸੀਂ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਦੇ ਹੱਕ ਵਿੱਚ ਆਏ ਹਾਂ ਤਾਂ ਕਿ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਵਿਧਾਨ ਲੋਕ ਸਭਾ ਵਿੱਚ ਭੇਜੀਏ।
ਕਿ ਜਿਵੇਂ ਵਿਰੋਧੀ ਕਹਿੰਦੇ ਆ ਜੀ ਵੀ ਆਮ ਆਦਮੀ ਪਾਰਟੀ ਨੇ ਕੰਮ ਨਹੀਂ ਕੀਤਾ ਹੈਗਾ ਕੋਈ, ਵੀ ਝੂ ਝੂਠੇ ਤੇ ਸਰਕਾਰ ਬਣੀ ਆ, ਝੂਠ ਝੂਠੇ ਵਾਅਦੇ ਕਰਕੇ ਜੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ ਜੀ, ਸਾਰਿਆਂ ਨੂੰ ਪਤਾ ਹੀ ਆ, ਕੰਮ ਕੀਤੇ ਦਿਖਦੇ ਨੇ। ਜਿਵੇਂ ਕਿ ਬਿਜਲੀ ਵਾਲਾ ਕੰਮ ਕਿਸੇ ਨੇ ਹੋਰ ਪਹਿਲਾਂ ਸਰਕਾਰਾਂ ਨੇ ਇਹੋ ਜਿਹੀਆਂ ਚੀਜ਼ਾਂ ਵੇਚੀਆਂ ਨੇ ਆਪਣੇ ਆਪਣੀ ਸਰਕਾਰ ਨੇ। ਦੇਖੋ ਜੀ, ਥਰਮਲ ਪਲਾਂਟ ਖਰੀਦਿਆ ਆਹ, ਦੇਖੋ ਸੜਕਾਂ ਕਿਵੇਂ ਬਣ ਰਹੀਆਂ ਜੀ, ਲਾਈਟ ਦਿਨ ਰਾਤ ਮੋਟਰਾਂ ਦੀ ਲਾਈਟ ਆਉਂਦੀ ਆ, ਚੌਵੀ ਘੰਟੇ ਲਾਈਟ ਆ ਰਹੀ ਆ, ਮੋਟਰਾਂ ਬੰਦ ਕਰਕੇ ਝੋਨਾ ਲਾਉਣ ਲਾਤਾ ਜੀ। ਸਾਡੀ ਸਰਕਾਰ ਨੇ ਕੰਮ ਬਹੁਤ ਕੀਤੇ ਆ ਜੀ।
ਧੰਨਵਾਦ ਜੀ।
ਸਰ, ਕਿੱਦਾਂ ਦਾ ਜਿਹੜਾ ਮਾਹੌਲ ਆ ਦੇਖਣ ਨੂੰ ਮਿਲ ਰਿਹਾ ਤੁਹਾਨੂੰ, ਤੁਸੀਂ ਕੈਂਪੇਨ ਵੀ ਕਰ ਰਹੇ ਹੋ?
ਤੁਸੀਂ ਆਪ ਹੀ ਦੇਖ ਲਓ ਹਨਾ, ਜਿਵੇਂ ਲੋਕ ਆਪਣੇ ਆਪ ਮੁਹਾਰੇ ਉਮੜ ਕੇ ਆਏ ਨੇ। ਇਹ ਸਾਰਾ ਜਿੰਨਾ ਪਿਆਰ ਮਿਲਿਆ ਆਮ ਆਮ ਆਦਮੀ ਪਾਰਟੀ ਨੂੰ, ਇਹ ਸਾਰਾ ਤੁਸੀਂ ਦੇਖ ਹੀ ਰਹੇ ਹੋ। ਤੇ ਅੱਜ ਅੱਜ ਜੋ ਮਾਹੌਲ ਬਣਿਆ ਹੋਇਆ, ਇਹ ਤੋਂ ਸਾਫ਼ ਆ ਵੀ ਜਿਹੜਾ ਉਮੀਦਵਾਰ ਆ ਸਾਡਾ, ਉਹਦੀ ਜਿੱਤ ਯਕੀਨੀ ਆ।
ਮੁਸਲਮਾਨ ਭਾਈਚਾਰੇ ਦਾ ਵੀ ਅੱਜ ਸਾਥ ਮਿਲਿਆ ਵਧੀਆ।
ਅੱਜ ਸਾਥ
ਸਾਰਾ ਹਰ ਇੱਕ ਬੰਦਾ, ਹਰ ਇੱਕ ਵਰਗ ਆਇਆ ਇੱਥੇ। ਤੁਹਾਨੂੰ ਪਤਾ ਹੀ ਹੈ ਕਿਉਂਕਿ ਸਰਕਾਰ ਨੇ ਜੋ ਦੋ ਸਾਲਾਂ 'ਚ ਕੰਮ ਕੀਤੇ ਨੇ। ਦੇਖੋ, ਮੈਂ ਪਹਿਲਾਂ ਵੀ ਕਰਦਾ ਸੀ, ਜਿਹੜੇ ਸਾਡਾ ਹੈਗਾ ਦੋ ਸਾਲ ਕੰਮ ਦੇ ਆਧਾਰ 'ਤੇ ਅਸੀਂ ਵੋਟਾਂ ਮੰਗਣ ਲੱਗੇ ਹੋਏ ਹਾਂ, ਤੇ ਬੜਾ ਮਾਣ ਮਹਿਸੂਸ ਕਰਦਾ ਵੀ ਕੰਮ ਕਰਨ ਤੋਂ ਬਾਅਦ ਆਹ ਜਿਹੜਾ ਕੁਛ ਅਸੀਂ ਦੇਖ ਰਹੇ ਹਾਂ ਨਾ, ਇਹ ਲੋਕਾਂ ਦੀ ਸ਼ਾਬਾਸ਼ੀ ਆ ਸਾਨੂੰ, ਤੇ ਬੜਾ ਚੰਗਾ ਮਹਿਸੂਸ ਹੋ ਰਿਹਾ ਇਸ ਟਾਈਮ।
ਕੀ ਲੱਗਦਾ ਪੰਜਾਬ ਦੀ ਪੋਜੀਸ਼ਨ ਦੇ ਲੱਗਦੀ ਹੈ ਕਿੱਦਾਂ?
ਤੇਰਾਂ ਜ਼ੀਰੋ ਜੀ, ਉਹ ਤਾਂ ਸਾਫ਼ ਆ, ਲੋਕ ਖੁਸ਼ ਨੇ ਪੰਜਾਬ ਦੇ। ਤੁਸ ਤੁਹਾਨੂੰ ਪਤਾ ਵੀ ਹਰ ਇੱਕ ਵਰਗ ਖੁਸ਼ ਆ, ਹੈ ਨਾ, ਚਾਹੇ ਮੁਫਤ ਬਿਜਲੀ ਕਰੇ ਜਾਂ ਵਾਧੂ ਬਿਜਲੀ ਕਿਸਾਨਾਂ ਦੀ ਗੱਲ ਕਰ ਲਈਏ, ਤੇ ਹਰ ਇੱਕ ਵਰਗ ਨੂੰ ਇਸ ਟਾਈਮ ਮੰਨ ਲਓ ਇਹ ਆ ਵੀ ਜੋ ਕਿਹਾ ਉਹ ਕੀਤਾ। ਤੇ ਵੱਡੀ ਗੱਲ ਇਹ ਆ ਵੀ ਪਹਿਲੀ ਵਾਰ ਆ ਵੀ ਕੋਈ ਪਾਰਟੀ ਦੋ ਸਾਲਾਂ ਤੋਂ ਬਾਅਦ ਜੇ ਜਾ ਕੇ ਲੋਕਾਂ 'ਚ ਕੰਮ ਦੇ ਆਧਾਰ 'ਤੇ ਵੋਟ ਮੰਗ ਰਹੀ ਆ। ਜੇ ਅਸੀਂ ਮੰਗ ਰਹੇ ਹਾਂ ਤਾਂ ਸਿਰਫ ਇਹੀ ਕਹਿ ਰਹੇ ਹਾਂ, ਮਾਨ ਸਾਹਿਬ ਨੇ ਕਿਹਾ ਵੀ ਦੋ ਸਾਲਾਂ ਜੋ ਅਸੀਂ ਕੰਮ ਕੀਤੇ ਨੇ ਉਹਦੀ ਸਾਨੂੰ ਸ਼ਾਬਾਸ਼ੀ ਦਿਓ।
ਐਮਐਲਏ ਸਾਹਿਬ, ਅਹ, ਕਿਵੇਂ ਦੇਖਦੇ ਹੋ ਜਿਹੜਾ ਹਰ ਰੋਜ਼ ਤੁਹਾਡੀ ਪਾਰਟੀ ਜੁਆਇਨ ਕਰ ਰਹੇ ਨੇ, ਕੋਈ ਕਾਂਗਰਸੀ ਹੈ ਚਾਹੇ ਅਕਾਲੀ ਦਲ ਹੈ?
ਐਮਐਲਏ ਸਾਹਿਬ ਗੱਲ
ਦੇਖੋ ਜੀ, ਅਸਲ 'ਚ ਦੋ ਸਾਲ 'ਚ ਜੋ ਪਾਰਟੀ ਨੇ ਕੰਮ ਕੀਤੇ ਨੇ ਨਾ, ਲੋਕ ਉਹਨੂੰ ਪ੍ਰਭਾਵਿਤ ਹੋ ਕੇ ਆਪਣੇ ਆਪ ਬਗੈਰ ਕਿਸੇ ਸ਼ਰਤ ਤੋਂ ਸਾਡੇ ਨਾਲ ਜੁੜਨ ਲੱਗੇ ਹੋਏ ਨੇ ਤੇ ਬਹੁਤ ਵਧੀਆ। ਤੁਹਾਨੂੰ ਪਤਾ ਹੀ ਆ ਹੁਣ ਕਿੰਨੀਆਂ ਜੁਆਇਨਿੰਗਾਂ ਹੋ ਗਈਆਂ ਪਿਛਲੇ ਚਾਰ ਪੰਜ ਦਿਨਾਂ ਚੋਂ, ਜੇ ਆਪਾਂ ਸਮਰਾਲੇ ਦੀ ਉਹ ਗੱਲ ਕਰੀਏ ਤੇ ਆਪ ਮੁਹਾਰੇ ਮਤਲਬ ਆਪਣੇ ਆਪ ਦੂਜੀਆਂ ਪਾਰਟੀਆਂ ਦੇ ਲੋਕ ਸਾਥ ਦੇਣ ਆ ਰਹੇ ਨੇ ਸਾਡਾ।
ਵਿਧਾਨ ਸਭਾ ਦੇ ਵੱਡੀ ਲੀਡ ਨਾਲ ਜਿੱਤੇ ਸੀ ਜੀਪੀ ਜੀ, ਲੀਡ ਬਰਕਰਾਰ ਰੱਖੋਗੇ?
ਮੈਂ ਤਾਂ ਇਹੀ ਕਹੂੰਗਾ ਵੀ ਉਹ ਰਿਕਾਰਡ ਤੋੜਨਾ, ਕਿਉਂਕਿ ਉਦੋਂ ਬਾਅਦ ਕੰਮ ਵੀ ਕਰਕੇ ਦਿਖਾਏ ਨੇ। ਅੱਜ ਮੈਂ ਤੁਹਾਨੂੰ ਦੱਸਣ ਲੱਗਿਆ ਵੀ ਸਾਡੇ ਪਹਿਲਾਂ ਜੋ ਹੈਗੇ ਉਹ ਤਾਂ ਹੈਗੇ ਹੈਗੇ ਨੇ, ਅੱਜ ਸਾਡੇ ਨਾਲ ਨਵੇਂ ਵੀ ਜੁੜੇ ਨੇ, ਅਕਾਲੀ ਕਾਂਗਰਸੀ ਵੀ ਜੁੜੇ ਨੇ। ਤੁਹਾਨੂੰ ਪਤਾ ਵੀ ਜੇ ਬਿਜਲੀ ਬਿੱਲ ਫ੍ਰੀ ਹੋਇਆ ਜਾਂ ਮੋਟਰਾਂ ਦੀ ਬਿਜਲੀ ਆਈ ਆ, ਜੋ ਕੁਛ ਵੀ ਆ, ਉਹ ਸਾਰਾ ਅਕਾਲੀ ਕਾਂਗਰਸ ਜਿਹਨਾਂ ਨੂੰ ਵੋਟਾਂ ਪਾਈਆਂ ਸੀ ਉਹਨਾਂ ਦੇ ਵੀ ਹੋਇਆ। ਉਹਨਾਂ ਨੇ ਮਹਿਸੂਸ ਕੀਤਾ ਵੀ ਜੋ ਪਿਛਲੀ ਵਾਰ ਉਹਨਾਂ ਗਲਤੀ ਕੀਤੀ ਹੈ, ਮੈਨੂੰ ਨਹੀਂ ਲੱਗਦਾ ਹੁਣ ਦੁਹਰਾਉਣਗੇ।
ਮੁਕਾਬਲਾ ਕਿਸ ਪਾਰਟੀ ਨਾਲ ਦੇਖਦੇ ਹੋ ਹਲਕੇ 'ਚ?
ਮੇਰੇ ਹਿਸਾਬ ਨਾਲ ਤਾਂ ਜੀ ਦੇਖੋ ਜਿੱਤ ਜਿਵੇਂ ਪਹਿਲਾਂ ਹੋਈ ਸੀਗੀ ਇੱਕ ਪਾਸੇ ਰੁਕਣੇ ਲੱਗਦੀ ਹੈ ਮੈਨੂੰ ਤਾਂ, ਜੋ ਮਹਿਸੂਸ ਕਰਦਾ ਮੈਂ।
ਅੱਜ ਮੁੱਖ ਮੰਤਰੀ ਸਾਹਿਬ ਦੀ ਹਾਜ਼ਰੀ ਦੇ ਵਿੱਚ ਕੋਈ ਕਿਸੇ ਪਾਰਟੀ ਦਾ ਵੱਡਾ ਚਿਹਰਾ ਵੀ ਰਲ ਰਿਹਾ ਜੀ ਨਾਲ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਪਰ ਆਹ ਜਿਹੜਾ ਹਮਾ ਹਮਾਮ ਅੱਜ ਆਪਣੇ ਆਪ ਲੋਕ ਆਪਣੇ ਆਪ ਸਾਰੇ ਆਏ ਨੇ, ਹੈ ਨਾ, ਇਹ ਇਸ ਚੀਜ਼ ਦੀ ਗਵਾਹੀ ਭਰਦੇ ਨੇ ਕਿ ਲੋਕ ਆਮ ਆਦਮੀ ਪਾਰਟੀ ਤੋਂ ਖੁਸ਼ ਨੇ ਅਤੇ ਲੋਕ ਵੱਡੇ ਬਹੁਮਤ ਨਾਲ ਜਿਹੜਾ ਸਮਰਾਲੇ ਵੱਲੋਂ ਵਿਧਾਨ ਸਭਾ ਦੀ ਹਾਜ਼ਰੀ ਹੈ ਜਿਹੜੀ ਲੋਕ ਸਭਾ ਫਤਿਹਗੜ੍ਹ 'ਚ ਉਹ ਲੱਗਣ ਜਾ ਰਹੀ ਹੈ।
ਚੋਂ ਕਈ ਤਹਿਸੀਲਾਂ ਨਿਕਲ ਕੇ ਜ਼ਿਲ੍ਹਾ ਵੀ ਬਣ ਚੁੱਕੇ ਨੇ, ਇਹਨੂੰ ਜ਼ਿਲ੍ਹੇ ਲਈ ਕੋਈ ਹੈ
ਜ਼ਿਲ੍ਹੇ ਦੀ ਮੰਗ ਕਈ ਵਾਰ ਉੱਠ ਚੁੱਕੀ ਹੈ ਆਪਣੇ ਜੀਪੀ ਸਾਹਿਬ
ਸਮਰਾਲੇ ਨੂੰ?
ਆਪਣੇ ਵੀ ਵੀ ਖੰਨਾ ਨੂੰ ਵੀ ਖ- ਵੀ ਜਨਾ ਖੰਨਾ ਨੂੰ, ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ ਤੇ ਮੇਰੀ ਸੌਂ ਸਾਹਿਬ ਨਾਲ ਵੀ ਗੱਲ ਹੋਈ ਸੀ।
ਨਾ ਖੰਨਾ ਨੂੰ, ਪੁਲਿਸ ਜ਼ਿਲ੍ਹਾ ਖੰਨਾ ਨੂੰ ਬਣਾ। ਹਾਂ,
ਇਹ ਆਉਣ ਵਾਲੇ ਟਾਈਮ 'ਚ ਅਸੀਂ ਇੱਥੋਂ ਪਹਿਲਾਂ ਇਹ ਚੋਣ ਜਿੱਤੀਏ ਤੇ ਆਉਣ ਵਾਲੇ ਟਾਈਮ ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕਰਾਂਗੇ, ਕਿਉਂਕਿ ਜਿਹੜਾ ਖੰਨਾ ਸਿਟੀ ਹੁਣ ਬਹੁਤ ਵੱਡਾ ਹੋ ਗਿਆ, ਵੀ ਜਿਵੇਂ ਸਮਰਾਲਾ, ਖੰਨਾ ਤੇ ਪੈਲ ਇਹ ਤਿੰਨੋਂ ਲਾ ਕੇ ਇਹ ਜ਼ਿਲ੍ਹਾ ਬਣ ਜੇ ਤਾਂ ਇਹ 'ਚ ਬੜਾ ਵੱਡਾ ਲੋਕਾਂ ਨੂੰ ਬੜਾ ਵੱਡਾ ਫਾਇਦਾ ਹੋਊਗਾ ਤੇ ਆਉਣ ਵਾਲੇ ਟਾਈਮ 'ਚ ਜ਼ਿਲ੍ਹੇ ਦੀ ਲੜਾਈ ਜ਼ਰੂਰ ਲਵਾਂਗੇ।
ਇੱਥੇ ਜੀਪੀ ਸਾਹਿਬ ਨਾ ਇਹ ਬਣਨ ਤੋਂ ਬਾਅਦ ਤੁਹਾਡਾ ਕੀ ਪਲਾਨ ਹੋਊਗਾ ਨਾ? ਤੀਹ ਸਾਲ ਹੋ ਗਏ ਹਜੇ ਤੱਕ
ਇਹ ਜਿਹੜਾ ਸੀ ਸੀਵਰੇਜ ਦੀ,
ਸੀਵਰੇਜ ਦੀ ਪ੍ਰੋਬਲਮ।
ਸੀਵਰੇਜ, ਤੀਹ ਸਾਲ ਦੇ ਲੋਕੀ ਸੰਤਾਪ ਕੱਟ ਰਹੇ ਨੇ।
ਠੀਕ ਹੈ ਜੀ, ਜਿਹੜਾ ਸੀਵਰੇਜ ਦੀ ਅਹ, ਜਿਹੜੀ ਪ੍ਰੋਬਲਮ ਹੈ ਤੇ ਸ਼ਾਇਦ ਇਹਨਾਂ ਨੇ ਐਮਐਲਏ ਸਾਹਿਬ ਨਾਲ, ਸੀਐਮ ਸਾਹਿਬ ਨਾਲ ਗੱਲ ਕੀਤੀ ਹੋਵੇ ਜਾਂ ਵਿਧਾਨ ਸਭਾ 'ਚ ਕਦੇ ਬੋਲੇ ਹੋਣ, ਮੈਨੂੰ ਇਹਦੇ ਬਾਰੇ ਪਤਾ ਨਹੀਂ, ਪਰ ਜਲਦੀ ਤੋਂ ਜਲਦੀ ਮੈਂ ਤੇ ਆਪਣੇ ਸਾਡੇ ਐਮਐਲਏ ਦਿਆਲਪੁਰ ਸਾਹਿਬ ਜੋ ਵੀ ਸਾਡੇ ਸਮਰਾਲੇ ਦੇ ਕੰਮ ਨੇ, ਚਾਹੇ ਸੀਵਰੇਜ ਦਾ ਕੰਮ ਹੈ, ਚਾਹੇ ਕੋਈ ਹੋਰ ਕੰਮ ਹੈ, ਅਸੀਂ ਮੁੱਖ ਮੰਤਰੀ ਸਾਹਿਬ ਨੂੰ ਵੀ ਮਿਲਾਂਗੇ ਤੇ ਜੇ ਲੋੜ ਪਈ ਮੈਂ ਉੱਪਰੋਂ ਵੀ ਗ੍ਰਾਂਟ ਲੈ ਕੇ ਆਪਾਂ ਇਹ ਸਿਰੇ ਚਾੜਾਂਗੇ।
ਮੁੰਡੀਆ ਸਾਹਿਬ ਨੇ ਐਮਐਲਏ ਹਲਕਾ ਸਾਹਨੇਵਾਲ ਤੋਂ, ਉਹ ਵੀ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਉਹ ਜਿਹੜੇ ਸਮਰਾਲਾ ਵਿਖੇ ਰੈਲੀ ਦੇ ਵਿੱਚ ਪਹੁੰਚਣ ਦਾ ਕੀ ਕਹਿਣਾ ਹੈ। ਹਾਂਜੀ ਸਰ, ਨਮਸਕਾਰ ਜੀ।
ਅੱਜ ਦਾ ਰੋਡ ਸ਼ੋਅ ਸਮਰਾਲੇ, ਤੁਹਾਡਾ ਧੰਨਵਾਦ ਤੁਸੀਂ ਪਹੁੰਚੇ। ਪਰ ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਦਾ ਜਿੱਥੇ ਵੀ ਰੋਡ ਸ਼ੋਅ ਹੁੰਦਾ, ਹਜ਼ਾਰਾਂ ਦੀ ਕਨਾਤ 'ਚ ਵਰਕਰ, ਵੋਟਰ ਸਾਰੇ ਪਹੁੰਚ ਕੇ ਤੇ ਧੰਨਵਾਦ ਕਰਦੇ ਤੇ welcome ਕਰਦੇ ਆ। ਸੋ ਪ੍ਰਮਾਤਮਾ ਦੀ ਬਹੁਤ ਕਿਰਪਾ, ਆਮ ਆਦਮੀ ਪਾਰਟੀ ਦੇ ਸੇਵਾਦਾਰ ਬਣ ਕੇ ਸੇਵਾ ਕਰ ਰਹੀ ਹੈ ਤੇ ਉਸ ਮਾਲਕ ਦੀ ਵੀ ਕਿਰਪਾ ਹੋ ਰਹੀ ਹੈ। ਬਹੁਤ ਵੱਡੀ ਲੀਡ 'ਚ ਤੇਰਾਂ ਜ਼ੀਰੋ ਜਿਹੜੇ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣ ਜਾ ਰਹੇ।
ਕੀ ਕਹਿੰਦੇ ਹੋ ਜਿਹੜਾ ਅੱਜ ਆਹ ਸਮਰਾਲਾ ਵਿਖੇ ਇਕੱਠ ਹੋਇਆ, ਇਸ ਨੂੰ ਦੇਖ ਕੇ ਤੁਹਾਨੂੰ ਕੀ ਲੱਗਦਾ ਹੈ ਜੀ ਵੀ ਵੀ ਵੱਡੀ ਲੀਡ ਨਾਲ ਜਿੱਤਣਗੇ?
ਸਮਰਾਲਾ ਸਮਰਾਲਾ ਵਾਸੀ ਲੋਕ ਸਭਾ ਫਤਿਹਗੜ੍ਹ ਸਾਹਿਬ ਦੀ ਸੀਟ ਬਹੁਤ ਵੱਡੀ ਲੀਡ ਨਾਲ ਜਿੱਤਣ ਜਾ।
ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਤੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸੋਨੂ ਕੁੰਦਰਾ ਜੀ ਵੀ ਸਾਡੇ ਨਾਲ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਇਹ ਉਰੇ ਰੈਲੀ ਦੇ ਵਿੱਚ ਆਏ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਉਰੇ ਤੁਸੀਂ ਰੈਲੀ ਦੇ ਵਿੱਚ ਆਏ ਹੋ ਜੀ ਆਮ ਆਦਮੀ ਪਾਰਟੀ ਦੇ, ਕੀ ਪਰਪਲ ਆ ਜੀ ਮੈਨੂੰ?
ਇਹ ਐਕਚੁਅਲੀ ਤੁਹਾਨੂੰ ਪਤਾ ਜਿਵੇਂ ਐਮਪੀ ਦੀਆਂ ਵੋਟਾਂ ਨੇ ਤਾਂ ਸਾਡੇ ਲਈ ਬੜੀ ਖੁਸ਼ਕਿਸਮਤ ਸਮਰਾਲੇ 'ਚ ਆ ਰਹੇ ਨੇ। ਸੋ ਤੁਸੀਂ ਦੇਖ ਰਹੇ ਹੋ ਲੋਕਾਂ 'ਚ ਬਹੁਤ ਉਤਸ਼ਾਹ ਵਾ। ਜਿਹੜੀ ਜੀਪੀ ਦੀ ਜਿੱਤ ਤੇ ਮੋਹਰ ਲੱਗੀ ਹੋਈ ਸੀ ਉਹ ਅੱਜ ਹੋਰ ਪੱਕੀ ਹੋ ਗਈ ਕਿ ਲੋਕ ਜੀਪੀ ਦੇ ਨਾਲ ਨਾਲ ਸਾਡੇ ਹਲਕਾ ਵਿਧਾਇਕ ਨੂੰ ਇੰਨਾ ਪਿਆਰ ਕਰਦੇ ਨੇ। ਇਹ ਲਾਮਿਸਾਲ ਇਕੱਠ ਤੁਸੀਂ ਦੇਖ ਸਕਦੇ ਹੋ ਕਿ ਜੀਪੀ ਸਿੰਘ ਦੀ ਜਿੱਤ ਦਾ ਪ੍ਰਤੀਕ ਹੈ ਜੀ।
ਕੀ ਦੋ ਮੋਟਿਵ ਨੇ ਜੀ, ਕਿਹੜੇ ਦੋ ਮੇਨ ਮੁੱਦੇ ਆ ਜੀ ਜਿਨ੍ਹਾਂ ਨੂੰ ਲੈ ਕੇ ਇਲੈਕਸ਼ਨਾਂ ਦੇ ਵਿੱਚ ਤੁਸੀਂ ਲੋਕਾਂ ਤੋਂ ਵੋਟਾਂ ਨੂੰ ਕਹਿ ਰਹੇ ਹੋ ਜੀ?
ਸਭ ਤੋਂ ਬੜਾ ਮੁੱਦਾ ਤਾਂ ਜੀ ਆਹ ਸੜਕ ਆ ਜਿਹੜੀ ਆਪਣੀ ਮਾਛੀਵਾੜੇ ਨੂੰ ਤੁਸੀਂ ਜਾਂਦੀ ਦੇਖਦੇ ਹੋ। ਇਹ ਜੋ ਚਾਰ ਸੜਕਾਂ ਸੀ ਅੱਜ ਤੱਕ ਵੀਹ ਸਾਲ ਤੋਂ ਨਹੀਂ ਬਣੀਆਂ, ਸੜਕਾਂ ਬਣਾਈਆਂ ਜੀ। ਨੰਬਰ ਦੋ, ਹਰ ਘਰ ਦੇ ਵਿੱਚ ਤੁਹਾਨੂੰ ਪਤਾ ਕਿ ਬਿਜਲੀ ਦਾ ਬਿੱਲ ਜਿਵੇਂ ਜ਼ੀਰੋ ਹੋਇਆ। ਇਸ ਤੋਂ ਵੱਧ ਹੁਣ ਸਹੂਲਤਾਂ ਔਰ ਆਉਣ ਵਾਲੇ ਦਿਨਾਂ ਵਿੱਚ ਸਾਨੂੰ ਹੋਰ ਆਸ ਆ ਔਰ ਸਾਨੂੰ ਯਕੀਨ ਆ ਕਿ ਸਰਕਾਰ ਇਸ ਤੋਂ ਵੱਧ ਕੰਮ ਕਰੂਗੀ।
ਧੰਨਵਾਦ ਜੀ।
ਕਿੱਦਾਂ ਦਾ ਮਾਹੌਲ ਹੈ ਜਿਹੜੇ ਦੇਖਣ ਨੂੰ ਮਿਲਿਆ ਤੁਹਾਨੂੰ?
ਤੁਸੀਂ ਮੈਂ ਦੇਖ ਰਿਹਾ ਤਕਰੀਬਨ ਅੱਧਾ ਪੌਣਾ ਕਿਲੋਮੀਟਰ ਤੁਰ ਕੇ ਆਇਆ, ਲੋਕਾਂ ਦਾ ਠਾਠਾ ਮਾਰਦਾ ਇਕੱਠ। ਇਸ ਗੱਲ ਦੀ ਗਵਾਹੀ ਭਰਦਾ ਕਿ ਸਾਡਾ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਹਲਕਾ ਲੋਕ ਸਭਾ ਫਤਿਹਗੜ੍ਹ ਸਾਹਿਬ ਤੋਂ, ਇਹਦੇ ਵਰਗਾ ਕੋਈ ਵੀ ਉਮੀਦਵਾਰ ਨਹੀਂ ਕਿਸੇ ਪਾਰਟੀ ਕੋਲ। ਬਹੁਤ ਹੀ ਸਿਆਣਾ, ਸੂਝਵਾਨ, ਲੋਕਾਂ ਦਾ ਦੁੱਖ ਦਰਦ ਸਮਝਣ ਵਾਲਾ ਔਰ ਮੈਂ ਸਮਝਦਾ ਕਿ ਲੋਕਾਂ ਦੇ ਵਿੱਚ ਵਿਚਰਨ ਵਾਲਾ ਜਿਹੜਾ ਇਹ ਸਾਡਾ ਉਮੀਦਵਾਰ ਆ। ਔਰ ਅਸੀਂ ਸਮਰਾਲੇ ਹਲਕੇ ਵੱਲੋਂ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਰੇ ਹ- ਨੌਵੇਂ ਹਲਕਿਆਂ ਦੇ ਵਿੱਚੋਂ ਵੱਧ ਵੋਟਾਂ ਦੇ ਨਾਲ ਅਸੀਂ ਇਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਭੇਜਾਂਗੇ, ਕਿਉਂਕਿ ਸਾਡਾ ਬਹੁਤ ਪੁਰਾਣਾ ਪਿਆਰ ਆ, ਸਾਡਾ ਆਪਣਾ, ਜਿਹਨੂੰ ਵੀ ਕੋਈ ਮਿਲਦਾ ਤਾਂ ਸਮਝਦਾ ਕਿ ਮੇਰਾ ਆਪਣਾ ਹੈ।
ਬਹੁਤ ਵਧੀਆ ਕੰਮ ਕਰਦੇ ਆ ਤੇ ਇਹਨਾਂ ਦਾ ਜਿਹੜਾ ਯੋਗਦਾਨ ਹੈ ਸਮਰਾਲਾ ਹਲਕੇ 'ਚ ਪੂਰਾ ਵਧੀਆ ਯੋਗਦਾਨ ਆਊਗਾ ਜਿਤਾਉਣ 'ਚ।
ਹਾਂਜੀ, ਨਾਮ ਦੱਸਿਓ ਆਪਣਾ।
ਮੇਰਾ ਨਾਮ ਸੁਖਜਿੰਦਰ ਸਿੰਘ ਜੀ, ਸੁੱਖਾ ਮਾਨ।
ਅਹ ਮਾਨ ਸਾਹਿਬ, ਕਾਂਗਰਸੀ ਪਹਿਲਾਂ ਚੇਅਰਮੈਨ ਵੀ ਰਹੇ ਹੈਗੇ ਹੋ, ਹੁਣ ਵੀ ਹੈਗੇ ਹੋ, ਤੇ ਆਪ ਦਾ ਪੱਲਾ ਫੜਿਆ, ਕੀ ਲੱਗਿਆ?
ਜੀ। ਹਾਂਜੀ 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 ਜੀ। ਸਾਨੂੰ ਆਪ ਦੀਆਂ, ਮੈਨੂੰ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਨੀਤੀਆਂ ਸਾਨੂੰ ਬਹੁਤ ਵਧੀਆ ਲੱਗੀਆਂ, ਕਿਉਂਕਿ ਉਹਨਾਂ ਨੇ ਜੋ ਵਾਅਦੇ ਕਰੇ ਉਹ ਪੂਰੇ ਤਕਰੀਬਨ ਅੱਧ ਤੋਂ ਵੱਧ ਪੂਰੇ ਕਰੇ। ਸਾਡੇ ਜ਼ਿਮੀਂਦਾਰ ਤਬਕੇ ਲਈ ਲਾਈਟ ਦਾ ਹੋਇਆ ਅਤੇ ਹੋਰ ਸੜਕਾਂ ਦਾ ਹੋਇਆ ਅਤੇ ਆਪਣੇ ਛੇ ਸੌ ਯੂਨਿਟ ਦਾ ਹੋਇਆ। ਇਸ ਕਰਕੇ ਜੋ ਵੀ ਜਿੰਨੇ ਵਾਅਦੇ ਕਰੇ ਤਕਰੀਬਨ ਉਹਨਾਂ 'ਚੋਂ ਥੋੜ੍ਹੇ ਬਹੁਤੇ ਜੇ ਇੱਕ ਦੋ ਰਹਿ ਗਏ, ਉਹ ਵੀ ਪੂਰੇ ਤਿੰਨ ਸਾਲ ਹਲੇ ਪਏ ਨੇ ਕਰਾਂਗੇ, ਵੀ ਸਾਨੂੰ ਨੀਤੀਆਂ ਵਧੀਆ ਲੱਗੀਆਂ ਨੇ।
ਗੱਲ ਕਰੀਏ ਕਾਂਗਰਸ ਪਾਰਟੀ ਦੇ ਵਿੱਚ ਰਹੇ ਹੋ ਹੁਣ ਤੱਕ, ਕੀ ਕਾਂਗਰਸ ਪਾਰਟੀ ਦਾ ਹਲਕਾ ਇੰਚਾਰਜ ਵੀ ਬਦਲ ਗਿਆ, ਪਹਿਲਾਂ ਅਮਰੀਕ ਸਿੰਘ ਢਿੱਲੋਂ ਨਾਲ ਸੀ ਤੁਸੀਂ, ਤੇ ਕਿਵੇਂ ਦੇਖਦੇ ਹੋ ਜਿਹੜਾ ਹੁਣ ਨਵਾਂ ਹਲਕਾ ਇੰਚਾਰਜ ਆ
ਜੀ ਜੀ। ਹਲਕਾ ਇੰਚਾਰਜ ਬਾਈ ਜੀ ਬਸ ਆਪੋ ਸਾਰਿਆਂ ਦੇ ਧੜੇ ਬਣੇ ਹੋਏ ਨੇ। ਧੜੇ ਨੇ ਪਹਿਲੇ ਵੀ ਪਹਿਲਾਂ ਵੀ ਕਾਂਗਰਸ ਲੱਤੀ ਆ, ਹੁਣ ਵੀ ਕਾਂਗਰਸ ਉਹ ਨਹੀਂ ਡੁੱਬਣੀ ਆ। ਕੋਈ ਉੱਥੇ ਕਿਸੇ ਵਰਕਰ ਦੀ ਪੁੱਛ ਨਹੀਂ ਹੈਗੀ, ਕੋਈ ਕਿਸੇ ਸੀਨੀਅਰ ਲੀਡਰ ਦੀ ਪੁੱਛ ਨਹੀਂ ਹੈਗੀ। ਦੋ ਚਾਰ ਬੰਦੇ ਨੇ ਜਿਹੜੇ ਉਹੀ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਉਹ ਬੈਠੇ ਆ, ਜੋ ਕਰਨਾ ਸਾਰਾ ਕੁਝ ਅਸੀਂ ਉਹ ਕਰਨਾ। ਇਸੇ ਕਰਕੇ ਸਾਰੇ ਉੱਥੇ ਪਾਰਟੀ 'ਚ ਵਰਕਰ ਨਿਰਾਸ਼ ਨੇ। ਮੈਨੂੰ ਜਿੱਥੇ ਤੱਕ ਉਮੀਦ ਆ, ਅੱਜ ਵੀ ਬਹੁਤ ਜ਼ਿਆਦਾ ਵਰਕਰ ਅੱਜ ਜੁਆਇਨ ਕਰਨਗੇ ਆਮ ਆਦਮੀ ਪਾਰਟੀ।
ਰੁਪਿੰਦਰ ਸਿੰਘ ਰਾਜਾ ਬਾਰੇ ਰਾਜੇ ਬਾਰੇ ਗੱਲ ਕਰ ਰਹੇ ਹੋ ਤੁਸੀਂ, ਹਲਕਾ ਇੰਚਾਰਜ ਉਹਨਾਂ ਬਾਰੇ ਕਿਵੇਂ?
ਜੋ ਜੋ ਹਲਕਾ ਇੰਚਾਰਜ ਜੀ ਉਹਨਾਂ ਬਾਰੇ ਕਰਾਂਗੇ।
ਤੇ ਹੁਣ ਆਮ ਆਦਮੀ ਪਾਰਟੀ 'ਚ ਕਿੱਦਾਂ ਲੱਗ ਰਿਹਾ, ਠੀਕ ਲੱਗ ਰਿਹਾ ਸਾਰਾ ਕੁਝ?
ਨਹੀਂ, ਆਮ ਆਦਮੀ ਪਾਰਟੀ ਬਹੁਤ ਵਧੀਆ ਲੱਗ ਰਿਹਾ ਜੀ। ਜੋ ਸਾਨੂੰ ਮਾਨ ਸਰਕਾਰ ਚਾਹੀਦੀ ਉਹ ਸਾਨੂੰ ਮਿਲ ਰਿਹਾ, ਕਿਉਂਕਿ ਸਾਡੇ ਸਾਰਿਆਂ ਬੜੀ ਗੱਲ ਤਾਂ ਵੀ ਐਮ ਐਲ ਸਾਹਿਬ ਬਹੁਤ ਸ਼ਰੀਫ ਤੇ ਆਮ ਘਰ 'ਚ ਉੱਠੇ ਹੋਏ ਨੌਜਵਾਨ ਨੇ, ਵੀ ਉਹ ਹਰੇਕ ਵਰਕਰ ਦੀ ਕਦਰ ਕਰਦੇ ਨੇ, ਭਾਈਆਂ ਵਾਂਗੂ ਸਮਝਦੇ ਨੇ
ਇੱਧਰ ਆਉਣ ਨਾਲ ਤਾਂ
ਜਿਹੜਾ ਤੁਹਾਡਾ ਆਪਣਾ ਹਲਕਾ ਸੀਗਾ, ਪਹਿਲਾਂ ਪੰਥਕ ਹਲਕਾ ਮੰਨਿਆ ਜਾਂਦਾ ਸੀ, ਫਿਰ ਤੁਸੀਂ ਕਾਂਗਰਸ ਵੱਲ ਖਿੱਚ ਕੇ ਲੈ ਕੇ ਆਏ ਹੋ, ਹੁਣ ਉਮੀਦ ਹੈਗੀ ਆ ਵੀ ਆਮ ਵੱਲ ਜਾਊਗਾ?
ਜੀ। ਆਮ ਵੱਲ ਜਾਊਗਾ ਜੀ, ਸੌ ਪਰਸੈਂਟ ਉਮੀਦ ਆ।
ਕਿ ਇੱਧਰ ਆਉਣ ਨਾਲ ਤੁਹਾਨੂੰ ਕਿਹੜਾ ਫਿਰ ਆਪਦਾ ਆਪ ਆਪ ਪਾਰਟੀ
ਸੌ ਪਰਸੈਂਟ ਠੀਕ।
ਨਹੀਂ, ਬਿਨਾਂ ਸ਼ਰਤ ਜੀ, ਬਿਨਾਂ ਸ਼ਰਤ ਸਮਰਥਨ ਦਿੱਤਾ।
ਚ?
ਕਾਂਗਰਸ ਵਿੱਚ ਆਏ, ਇਹ 'ਚ ਆਏ ਨੇ, ਆਮ ਆਦਮੀ ਪਾਰਟੀ 'ਚ ਆਏ ਹਾਂ ਅਸੀਂ। ਕੋਈ ਇਹ ਚੌਧੇ ਦੀ ਅਸੀਂ ਡਿਮਾਂਡ ਨਹੀਂ ਨਾ ਅਸੀਂ ਮੰਗੀ ਜੋ।